ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਿਕਰਮ ਸਿੰਘ ਮਜੀਠੀਏ ਦੇ ਕੇਸ ਵਿੱਚ ਲੰਘੇ ਦਿਨ ਅਦਾਲਤ ਦੇ ਵਿੱਚ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲੀ, ਜਿਹੜੀ ਜ਼ਮਾਨਤ ਅਰਜ਼ੀ ਸੀ ਉਹ ਰੱਦ ਹੋ ਗਈ ਸੀ। ਦੋਸਤੋ, ਜਦੋਂ ਮੁੱਖ ਮੰਤਰੀ ਸਾਹਿਬ ਫੋਰਟਿਸ ਹਸਪਤਾਲ ਦੇ ਵਿੱਚੋਂ ਹੜ੍ਹ ਪੀੜਤਾਂ ਦੇ ਵਾਸਤੇ ਮੁਆਵਜ਼ੇ ਦਾ ਐਲਾਨ ਕਰ ਰਹੇ ਸੀ ਤੇ ਦੋਸਤੋ ਉੱਥੇ ਨਾਲ ਇੱਕ ਪੀਸੀਐਸ ਐਕਟ ਦੀ ਜਿਹੜੀ ਪ੍ਰਵਾਨਗੀ ਹੁੰਦੀ ਹੈ, ਉਹਦੇ ਵਿੱਚ ਅਥਾਰਟੀ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ, ਤੇ ਬਿਕਰਮ ਸਿੰਘ ਮਜੀਠੇ ਦੇ ਕੇਸ ਦੇ ਵਿੱਚ ਜਿਹੜੀ ਵੱਡੀ ਅਥਾਰਟੀ ਹੈ, ਕਹਿੰਦੇ ਉਹ ਵੀ ਸਰਕਾਰ ਨੇ ਜਿਹੜੀ ਪ੍ਰਵਾਨਗੀ ਸੀ ਦੇ ਦਿੱਤੀ ਹੈ ਕਿ ਵਿਜੀਲੈਂਸ ਜਿੰਨੇ ਕੁ ਤੱਥਾਂ ਤੋਂ ਅਜੇ ਰਹਿੰਦੀ ਹੈ ਇਹਦੀ ਜਾਂਚ ਪੜਤਾਲ ਕਰਨ ਵਾਲੀ, ਉਹਨੂੰ ਵੀ ਖੁੱਲ੍ਹ ਕੇ ਪੂਰਾ ਕੀਤਾ ਜਾਵੇ। ਕਿਉਂਕਿ ਦੋਸਤੋ ਜਦੋਂ ਕੋਈ ਵੱਡਾ, ਚਾਹੇ ਕੋਈ ਵੱਡਾ ਆਫੀਸਰ ਹੈ, ਜਦੋਂ ਕੋਈ ਡੀਡੀ ਵਗੈਰਾ, ਕੋਈ ਏਡੀਸੀ ਹੈ, ਡੀਸੀ ਹੈ, ਉਹਨਾਂ ਦੀ ਵੀ ਜਦੋਂ ਜਾਂਚ ਪੜਤਾਲ ਕਰਦੀ ਹੈ ਨਾ ਵਿਜੀਲੈਂਸ, ਉਹਨਾਂ ਨੂੰ ਇੱਕ ਪ੍ਰਵਾਨਗੀ ਲੈਣੀ ਪੈਂਦੀ ਹੈ, ਸਰਕਾਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਇਹ ਵੀ ਬੰਦਾ ਜਿਹੜਾ ਐਮਐਲਏ ਮੰਤਰੀ ਰਿਹਾ ਉਹਦੇ ਵੀ ਕੇਸ ਦੇ ਵਿੱਚ ਕਈ ਉਲਝਾਵਾਂ ਹੁੰਦੀਆਂ ਜਿਹੜੀਆਂ, ਜਿਹੜਾ ਬੰਦਾ ਫਿਰ ਕੋਰਟ ਦੇ ਵਿੱਚ ਜਿਹੜਾ ਅਪਰਾਧੀ ਹੁੰਦਾ ਹੈ ਉਹ ਅੜਿੱਕਾ ਲਾ ਦਿੰਦਾ ਜਾ ਕੇ ਕਿ ਇਹ ਜੀ ਜਿਹੜੀ ਜਾਂਚ ਹੈ ਇਸ ਵਿਸ਼ੇ ਤੱਕ ਕਰ ਨਹੀਂ ਸਕਦੇ, ਤਾਂ ਕਰਕੇ ਥੋੜ੍ਹਾ ਜਿਹਾ ਅੜਿੱਕਾ ਬਣਿਆ ਹੋਇਆ ਸੀ। ਤੇ ਹੁਣ ਅੱਗੇ ਹੋਰ ਵੀ ਜਿਹੜੀ ਜਾਂਚ ਪੜਤਾਲ ਹੈ ਕਹਿੰਦੇ ਉਹ ਤੁਰਨ ਦੀ ਸੰਭਾਵਨਾ ਹੈ। ਤੇ ਇੱਕ ਦੋਸਤੋ ਬਿਕਰਮ ਸਿੰਘ ਮਜੀਠੇ ਦੇ ਵਕੀਲਾਂ ਦੇ ਵੱਲੋਂ ਇੱਕ ਅਦਾਲਤ ਦੇ ਵਿੱਚ ਜਿਹੜੀ ਲਾਈ ਗਈ ਸੀ ਐਪਲੀਕੇਸ਼ਨ ਅਰਜੀ ਕਿ ਉਹਦੇ ਨਾਲ ਜਿਹੜੇ ਬੰਦੇ ਦੋ ਬੰਦੇ ਬੈਰਕ ਦੇ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੇ ਦੇ ਨਾਲ ਬੰਦ ਕੀਤੇ ਹੋਏ ਸੀ ਅਪਰਾਧੀ, ਕਹਿੰਦੇ ਉਹ ਬੜੇ ਬਹੁਤ ਭੈੜੇ ਅਪਰਾਧੀ ਹੈ। ਉਦੋਂ ਵੀ ਦੋਸਤੋ ਗੱਲ ਚੱਲੀ ਸੀ ਖੁੰਖਾਰ, ਇੱਥੋਂ ਤੱਕ ਆਖਿਆ ਉਹਨਾਂ ਨੇ, ਕਹਿੰਦੇ ਖੁੰਖਾਰ ਬੰਦੇ ਨੇ ਉਹ, ਬਦਮਾਸ਼ ਬੜੇ ਚੋਟੀ ਦੇ, ਕਤਲਾਂ ਦੇ ਉਹਨਾਂ ਦੇ ਉੱਤੇ ਪਰਚੇ, ਤੇ ਕਹਿੰਦੇ ਇੱਕ ਛੋਟੀ ਬੱਚੀ ਦੇ ਨਾਲ ਰੇਪ ਕਰਨ ਤੱਕ ਦਾ ਦੋਸਤੋ ਆਇਆ ਸੀ, ਕਹਿੰਦੇ ਉਹਨਾਂ ਦੇ ਉੱਤੇ ਪਰਚੇ ਜਿਹੜੇ ਅਪਰਾਧ ਕੇਸ ਦੋਸ਼ ਲੱਗੇ ਹੋਏ ਆ। ਇਹੋ ਜਿਹੇ ਬੰਦਿਆਂ ਦਾ ਨਾਲ ਹੋਣਾ ਕਦੇ ਵੀ ਖਤਰੇ ਤੋਂ ਕਹਿੰਦੇ ਖਾਲੀ ਨਹੀਂ ਹੁੰਦਾ। ਉਹਨਾਂ ਨੇ ਮੰਗ ਰੱਖੀ ਸੀ ਵੀ ਇਹਨਾਂ ਬੰਦਿਆਂ ਨੂੰ ਬਦਲਿਆ ਜਾਵੇ ਜਾਂ ਮਜੀਠਾ ਸਾਹਿਬ ਨੂੰ ਮੰਤਰੀ ਹੋਣ ਦੇ ਨਾਤੇ, ਸਾਬਕਾ ਮੰਤਰੀ ਨੇ, ਐਮਐਲਏ ਰਹੇ ਆ ਦੋ ਤਿੰਨ ਵਾਰ, ਇਸ ਲਈ ਇਹਨਾਂ ਦਾ ਸਟੇਟਸ ਜ਼ਰੂਰ ਰੱਖਿਆ ਜਾਵੇ। ਭਾਵ ਦੋਸਤੋ ਕਹਿਣ ਦਾ ਮਤਲਬ ਇਹੋ ਹੀ ਸੀ ਕਿ ਵੀਆਈਪੀ ਜਿਹੜਾ ਬਣਦਾ ਟਰੀਟਮੈਂਟ ਉਹਨਾਂ ਦਾ ਉਹ ਦਿੱਤਾ ਜਾਵੇ। ਐਮਐਲਏ ਤੇ ਪੁਰਾਣੇ ਕੈਬਨਿਟ ਮੰਤਰੀ ਰਹਿਣ ਕਰਕੇ ਦੋਸਤੋ, ਹੋ ਸਕਦਾ ਹੈ ਕੈਪਟਨ ਅਮਰਿੰਦਰ ਦੀ ਸਰਕਾਰ ਹੁੰਦੀ, ਉਹਨਾਂ ਨੂੰ ਉਹ ਸਾਰਾ ਮਿਲ ਜਾਂਦਾ, ਪਰ ਹੁਣ ਭਗਵੰਤ ਮਾਨ ਦੀ ਸਰਕਾਰ ਹੋਣ ਕਰਕੇ ਸਤੌਜ ਵਾਲੇ ਮਾਸਟਰ ਦੇ ਮੁੰਡੇ ਦੀ, ਉਹਨੇ ਆਖਿਆ, ਕਹਿੰਦਾ ਭੋਰਾ ਵੀ ਜਿਹੜੀ ਸਹੂਲਤ ਹੈ ਉਹ ਨਹੀਂ ਦਿੱਤੀ ਜਾਵੇਗੀ, ਮਤਲਬ ਤਿਲ ਮਾਤਰ ਵੀ ਸਹੂਲਤ ਨਹੀਂ ਮਿਲੇਗੀ। ਜਿਹੜਾ ਬੰਦਾ ਅਪਰਾਧੀ ਹੈ, ਦੋਸ਼ੀ ਹੈ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕਹਿੰਦਾ ਉਹਦੇ ਨਾਲ ਕੋਈ ਛੋਟ ਖੁੱਲ੍ਹ ਜਾਂ ਉਹਦੇ ਨਾਲ ਕੋਈ ਸਤਿਕਾਰ ਭਾਵਨਾ ਬਿਲਕੁਲ ਨਹੀਂ ਰੱਖਿਆ ਜਾਊਗਾ ਦੋਸਤੋ। ਤਾਂ ਕਰਕੇ ਜਿਹੜਾ ਜਵਾਬ ਸੀ ਉਹ ਪੱਤਰਕਾਰ ਨੇ ਸਾਰਾ ਕੁਝ ਦੋਸਤੋ ਦੱਸਿਆ, ਕਹਿੰਦੇ ਮੈਂ ਅੱਜ ਹੀ ਸਾਰਾ ਕੁਝ ਚੈਨਲ ਤੇ ਸੁਣਿਆ ਤੇ ਉਹਨਾਂ ਨੇ ਦੱਸਿਆ, ਕਹਿੰਦੇ ਉਹਦੇ ਵਿੱਚ ਜਵਾਬ ਸੀ ਕਿ ਦੋ ਬੰਦੇ ਤਾਂ ਰੱਖੇ ਗਏ ਐ, ਇਹ ਬੰਦੇ ਸ਼ਰੀਫ ਨੇ, ਕੋਈ ਇਹਨਾਂ ਤੋਂ ਖਤਰਾ ਨਹੀਂ, ਇਹ ਤਾਂ ਦੋ ਬੰਦੇ ਰੱਖੇ ਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ, ਐਮਰਜੈਂਸੀ ਕਈ ਵਾਰ ਬੰਦੇ ਨੂੰ ਆ ਜਾਂਦੀ ਹੈ ਤੇ ਉਦੋਂ ਇਹ ਜਿਹੜੇ ਬੰਦੇ ਐ ਮਦਦ ਕਰ ਸਕਣ। ਤੇ ਦੋਸਤੋ, ਮਜੀਠੇ ਦੀ ਨਜ਼ਰ ਦੇ ਵਿੱਚ ਭਾਵੇਂ ਉਹ ਖੁੰਖਾਰ ਨੇ, ਖੁੰਖਾਰ ਬਦਮਾਸ਼ ਨੇ, ਪਰ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਭਾਵ ਸ਼ਰੀਫ ਨੇ ਤੇ ਤਾਂ ਕਰਕੇ ਕਹਿੰਦੇ ਰੱਖੇ ਗਏ ਆ ਤੇ ਸਰਕਾਰ ਨੇ ਦੋਸਤੋ ਜਿਹੜੀ ਪ੍ਰਵਾਨਗੀ ਸੀ ਉਹ ਦੇਤੀ। ਤੇ ਕਹਿੰਦੇ ਅਗਲੀ ਗੱਲ ਸੀ ਜਿਹੜੀ ਉਹਨਾਂ ਨੇ ਇਹ ਪੱਖ ਰੱਖਿਆ ਸੀ, ਕਹਿੰਦੇ ਜੇਕਰ ਰਮਨ ਅਰੋੜਾ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਦੋਸਤੋ ਫੜਿਆ ਹੋਇਆ ਪਿਛਲੇ ਦਿਨੀ ਭਗਵੰਤ ਮਾਨ ਨੇ, ਜਿਹੜਾ ਉਹਦਾ ਐਮਐਲਏ ਜਲੰਧਰ ਤੋਂ ਸੀ ਇੱਕ ਰਮਨ ਅਰੋੜਾ, ਜਦੋਂ ਉਹਦੇ ਉੱਤੇ ਦੋਸ਼ ਲੱਗੇ ਕਿ ਰਿਸ਼ਵਤ ਲੈਂਦਾ ਹੈ, ਨਾਲ ਦੀ ਨਾਲ ਚੱਕ ਕੇ ਭਗਵੰਤ ਮਾਨ ਨੇ ਜੇਲ੍ਹ 'ਚ ਠੋਕਿਆ। ਤੇ ਦੋਸਤੋ ਕਹਿੰਦੇ ਜੇ ਰਮਨ ਅਰੋੜਾ ਡਿਊਟੀ ਦੇ ਵਿੱਚ ਮੁਲਾਕਾਤ ਕਰ ਸਕਦਾ ਹੈ, ਖੁੱਲ੍ਹਾ ਟਾਈਮ ਮੁਲਾਕਾਤ ਕਰ ਸਕਦਾ ਹੈ, ਫਿਰ ਬਿਕਰਮ ਮਜੀਠੀਆ ਡਿਊਟੀ ਦੇ ਵਿੱਚ ਮੁਲਾਕਾਤ ਕਿਉਂ ਨਹੀਂ ਕਰ ਸਕਦਾ, ਖੁੱਲ੍ਹਾ ਟਾਈਮ ਕਿਉਂ ਨਹੀਂ ਆਪਣੇ ਬੰਦਿਆਂ ਨੂੰ ਮਿਲ ਸਕਦਾ, ਪਰਿਵਾਰ ਨੂੰ ਮਿਲ ਸਕਦਾ? ਖੁੱਲ੍ਹਾ ਟਾਈਮ ਦੇਣਾ ਚਾਹੀਦਾ ਹੈ। ਉਹ ਤੇ ਕਹਿੰਦੇ ਸਿਰਫ ਐਮਐਲਏ ਹੈ ਇੱਕ ਵਾਰੀ ਦਾ, ਇਹ ਤੇ ਕਹਿੰਦੇ ਘੱਟੋ ਘੱਟ ਪਹਿਲਾਂ ਐਮਐਲਏ ਵੀ ਰਿਹਾ ਦੋ ਵਾਰ ਤੇ ਫਿਰ ਮਿਨਿਸਟਰ ਵੀ ਰਿਹਾ ਕੈਬਨਿਟ, ਹੁਣ ਘਰ ਵਾਲੀ ਗਨੀਵ ਕੌਰ ਮਜੀਠਾ ਮੌਕੇ ਦੀ ਐਮਐਲਏ ਹੈ, ਤਾਂ ਕਰਕੇ ਕਹਿੰਦੇ ਇਹਨਾਂ ਨੂੰ ਜਿਹੜਾ ਸਹੂਲਤ ਬਣਦੀ ਹੈ ਉਹ ਦਿੱਤੀ ਜਾਵੇ। ਕਹਿੰਦੇ ਜਦੋਂ ਅਜੇ ਮੁਲਾਕਾਤ ਕਹਿੰਦੇ ਕਰਨ ਲੱਗਦੇ ਆ ਤੇ ਜਦੋਂ ਆਵਾਜ਼ ਪੈਂਦੀ ਹੈ, ਕਹਿੰਦੇ ਮਗਰ ਦੀ ਮਗਰ ਹੀ ਆਵਾਜ਼ ਪੈ ਜਾਂਦੀ ਹੈ ਅਕੇ ਮੁਲਾਕਾਤ ਦਾ ਜਿਹੜਾ ਟਾਈਮ ਹੈ ਉਹ ਖਤਮ ਹੋ ਚੁੱਕਿਆ ਹੈ, ਜਾਓ ਜਾਓ ਜਾਓ, ਕਹਿੰਦੇ ਐਂ ਕਹਿ ਕੇ ਬਾਹਰ ਕੱਢ ਦਿੱਤੇ ਜਾਂਦੇ ਆ। ਭਾਵ ਦੋਸਤੋ ਕਹਿੰਦੇ ਜਿਹੜਾ ਮੁਲਾਕਾਤ ਹੈ ਉਹ ਵੀ ਘੱਟ ਸਮਾਂ ਕਰਾਉਂਦੇ ਆ। ਇਹ ਜਿਹੜੇ ਉਹਨਾਂ ਨੇ ਸਾਰੇ ਇਲਜ਼ਾਮ ਨੇ ਦੋਸਤੋ ਉਹ ਲਾਏ ਹੈ। ਹੁਣ ਦੇਖਦੇ ਹਾਂ ਅਗਲੀ ਪੇਸ਼ੀ ਦੇ ਉੱਤੇ ਕੀ ਹੁੰਦਾ ਹੈ। ਅੱਜ ਤੱਕ ਆਪਾਂ ਕਹਿ ਸਕਦੇ ਹਾਂ ਕਿ ਅਦਾਲਤ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਦੋਸਤੋ। ਹੁਣ ਹਾਈ ਕੋਰਟ ਦੇ ਵਿੱਚ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਵੱਡੀ ਅਦਾਲਤ ਹੈ, ਇਹ ਦੋਸਤੋ ਦੇਖਣ ਵਾਲੀ ਗੱਲ ਹੋਊ। ਹੁਣ ਇਹ ਵੀ ਸੂਤਰਾਂ ਤੋਂ ਖਬਰ ਆ ਰਹੀ ਹੈ, ਕਹਿੰਦੇ ਹੜ੍ਹ ਪੀੜਤਾਂ ਦਾ ਬਹਾਨਾ ਬਣਾ ਕੇ ਵੀ ਬਿਕਰਮ ਮਜੀਠੀਏ ਦੀ ਜਿਹੜੀ ਜ਼ਮਾਨਤ ਹੈ ਉਹ ਮੰਗੀ ਜਾਵੇਗੀ ਕਿ ਉਹ ਵੀ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਆ, ਹੜ੍ਹ ਪੀੜਤਾਂ ਦੇ ਵਿੱਚ ਜਾਣਾ ਚਾਹੁੰਦੇ ਆ, ਤਾਂ ਕਰਕੇ ਉਹਨਾਂ ਨੂੰ ਜਲਦੀ ਜਿਹੜੀ ਜ਼ਮਾਨਤ ਹੈ ਉਹ ਦਿੱਤੀ ਜਾਵੇ। ਤੇ ਸਰਕਾਰ ਦੇ ਵੀ ਬੜੇ ਤਕੜੇ ਜਿਹੜੇ ਵਕੀਲ ਹੈ ਦੋਸਤੋ, ਕਹਿੰਦੇ ਉਹ ਪੇਸ਼ ਹੋ ਰਹੇ ਹੈ। ਤੇ ਭਗਵੰਤ ਮਾਨ ਨੇ ਗੱਲ ਆਖੀ ਹੈ, ਕਹਿੰਦਾ ਭਾਵੇਂ ਜਿੱਡਾ ਮਰਜ਼ੀ ਕੋਈ ਵਕੀਲ ਸਾਨੂੰ ਪੇਸ਼ ਕਰਨਾ ਪੈ ਜੇ, ਪਰ ਛੇਤੀ ਛੇਤੀ ਕਹਿੰਦਾ ਮੈਂ ਇਹਦੀ ਜਿਹੜੀ ਜ਼ਮਾਨਤ ਹੈ ਉਹ ਹੋਣ ਨਹੀਂ ਦਿੰਦਾ। ਇਸ ਲਈ ਦੋਸਤੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ। ਉਧਰ ਦੂਜੇ ਪਾਸੇ ਜਿਹੜਾ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਆਮ ਪਾਰਟੀ ਦਾ ਐਮਐਲਏ ਸੀ ਦੋਸਤੋ, ਨਾਂ ਦਾ ਭਾਵੇਂ ਉਹ ਐਮਐਲਏ ਸੀ, ਮੈਂ ਦੱਸਣਾ ਚਾਹੁੰਦਾ, ਪਰ ਉਹ ਬੰਦੇ ਦੀ ਦੋਸਤੋ ਚੜ੍ਹਤ ਨਾ ਮੰਤਰੀਆਂ ਨਾਲੋਂ ਵੀ ਕਹਿੰਦੇ ਵੱਧ ਸੀ। ਪਟਿਆਲਾ ਜ਼ਿਲ੍ਹੇ ਦੇ ਵਿੱਚ ਤੇ ਸੰਗਰੂਰ ਵਿੱਚ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਇਹ ਸਾਰੇ ਸ਼ਹਿਰਾਂ 'ਚ, ਚੰਡੀਗੜ੍ਹ ਤੱਕ ਉਹਦੀ ਤੂਤੀ ਬੋਲਦੀ ਸੀ। ਕਿਸੇ ਥਾਣੇ ਦਾ ਐਸਐਚਓ ਲੱਗਣਾ ਹੁੰਦਾ, ਮੁਨਸ਼ੀ ਲੱਗਣਾ ਹੁੰਦਾ ਤੇ ਕਹਿੰਦੇ ਪਠਾਨ ਮਾਜਰੇ ਦੀ ਚਿੱਠੀ ਲਿਆਉਣੀ ਪੈਂਦੀ ਸੀ। ਭਾਵ ਦੋਸਤੋ ਇੰਨੀ ਜ਼ਿਆਦੇ ਉਹਦੀ ਚੱਲਦੀ ਸੀ ਤੇ ਉਹਨੂੰ ਚੰਗਾ ਘਰ ਵੀ ਦਿੱਤਾ ਹੋਇਆ ਸੀ, ਸਰਕਾਰੀ ਬੰਗਲਾ ਵੀ ਦਿੱਤਾ ਸੀ ਤੇ ਕਈ ਦਿਨ ਹੋ ਗਏ ਉਹ ਦਿਸ ਵੀ ਰਿਹਾ ਸੀ ਜਦੋਂ ਪੋਸਟਰ ਪੱਟ ਰਹੇ ਸੀ। ਜਦੋਂ ਉਹਦੇ ਉੱਤੇ ਇੱਕ ਸਤੰਬਰ ਨੂੰ ਰੇਪ ਦਾ ਕੇਸ ਦਰਜ ਹੋਇਆ ਤੇ ਨਾਲ ਦੀ ਨਾਲ ਹੀ ਉੱਤੇ ਕਾਰਵਾਈ ਹੋ ਗਈ। ਪਰ ਦੋਸਤੋ ਅੱਜ ਦਸਵਾਂ ਦਿਨ ਹੋ ਗਿਆ, ਅਜੇ ਤੱਕ ਉਹ ਫਰਾਰ ਚੱਲ ਰਿਹਾ। ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਸੀ ਕਿ ਦਸ ਦਿਨ ਹੋ ਗਏ, ਅਜੇ ਤੱਕ ਸਰਕਾਰ ਦਾ ਐਮਐਲਏ ਹੋਵੇ ਦੋਸਤੋ ਫਰਾਰ ਚੱਲ ਰਿਹਾ ਹੈ ਤੇ ਉਹਨੂੰ ਸਰਕਾਰ ਦਾ ਫੁੱਫੜ ਵੀ ਕਿਹਾ ਜਾਂਦਾ ਹੈ। ਭਾਵ ਮੁੱਖ ਮੰਤਰੀ ਸਾਹਿਬ ਦੇ ਘਰ ਵਾਲੀ ਗੁਰਪ੍ਰੀਤ ਕੌਰ ਜੀ, ਬੀਬੀ ਬੀਬੀ ਗੁਰਪ੍ਰੀਤ ਕੌਰ ਹਰਿਆਣੇ ਦੇ ਵਿੱਚੋਂ ਨੇ ਤੇ ਹਰਿਆਣੇ ਦੇ ਵਿੱਚ ਹੀ ਉਹ ਵਿਆਹਿਆ ਹੋਇਆ। ਉਹਦਾ ਸਾਢੂ ਕਰਨਾਲ ਦਾ, ਜਿੱਥੋਂ ਪੁਲਿਸ ਨੇ ਇੱਕ ਵਾਰ ਉਹਨੂੰ ਫੜ ਲਿਆ ਸੀ, ਜਿਹੜਾ ਉਹਦਾ ਸਰਬਜੀਤ ਸਿੰਘ ਲਾਡੀ ਉਹਦਾ ਸਾਢੂ ਹੈ ਦੋਸਤੋ, ਤੇ ਉੱਥੋਂ ਉਹ ਦੁਬਾਰੇ ਕਹਿੰਦੇ ਫਿਰ ਫਰਾਰ ਹੋ ਗਿਆ ਸੀ। ਹੁਣ ਦੇਖਦੇ ਆ ਜਾਂ ਤੇ ਉਹ ਸਰਕਾਰ ਦਾ ਫੁੱਫੜ ਕਰਕੇ ਮੈਨੂੰ ਲੱਗਦਾ ਦਸ ਦਿਨ ਹੋ ਗਏ ਬਚਿਆ ਬੈਠਾ, ਨਹੀਂ ਤੇ ਅੱਜ ਨੂੰ ਚੱਕ ਲਿਆ ਹੁੰਦਾ। ਪਰ ਉਹਦੇ ਰਿਸ਼ਤੇਦਾਰ, ਇੱਥੋਂ ਤੱਕ ਵੀ ਪੰਜਾਬ ਦਸਤਾਵੇਜ਼ ਦਾ ਜਿਹੜਾ ਪੱਤਰਕਾਰ ਹੈ ਉਹਨੇ ਦੱਸਿਆ, ਕਹਿੰਦੇ ਪੱਚੀ ਘੋੜੇ ਸੀ ਉਹਦੇ ਤਬੇਲੇ ਦੇ ਵਿੱਚ ਹਰਮੀਤ ਪਠਾਨ ਮਾਜਰਾ ਕੋਲੇ, ਕਹਿੰਦੇ ਪੱਚੀ ਦੇ ਪੱਚੀ ਘੋੜੇ ਵੀ ਉਹਦੇ ਗਏ।
ਕਿਉਂਕਿ ਜਦੋਂ ਬੰਦੇ ਤੇ ਕੇਸ ਪੈਂਦਾ ਨਾ, ਫਿਰ ਬਹੁਤ ਭੈੜੀ ਹੁੰਦੀ ਹੈ। ਘਰਦਿਆਂ ਨੂੰ ਵੀ ਲੁਕਣਾ ਪੈਂਦਾ, ਭੱਜਣਾ ਪੈਂਦਾ, ਤੇ ਘਰ ਦਾ ਜਿਹੜਾ ਸਮਾਨ ਹੁੰਦਾ ਹੈ, ਮਾਲ ਡੰਗਰ ਦੋਸਤੋ, ਉਹਦੇ ਫਿਰ ਸਭ ਤੋਂ ਮਾੜੇ ਦਿਨ ਆਉਂਦੇ ਆ। ਇਸ ਲਈ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਇੱਕ ਮੈਂ ਦੋਸਤਾਂ ਨੂੰ ਬੇਨਤੀ ਕਰਦੇ ਹਾਂ ਕਿ ਚੈਨਲ ਇਹ ਆਪਣਾ ਦੋਸਤੋ ਨਵਾਂ ਬਣਾਇਆ ਆਪਾਂ, ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਿਓ। ਜਿਹੜਾ ਪਹਿਲਾਂ ਵਾਲਾ ਚੈਨਲ ਸੀ, ਉਹਦੇ ਉੱਤੇ ਸਟ੍ਰਾਈਕਾਂ ਪੈ ਕੇ ਉਹ ਬਿਲਕੁਲ ਬੰਦ ਹੋਣ ਦੇ ਕੰਗਾਰ ਤੇ ਖੜਾ ਦਿਸਦਾ ਭਾਵੇਂ ਹੈ, ਪਰ ਉਂਝ ਦੋਸਤੋ ਉਹ ਬੰਦ ਹੀ ਹੈ। ਇਸ ਲਈ ਇਹ ਨਵਾਂ ਚੈਨਲ ਹੈ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸਾਰੇ ਦੋਸਤ ਕਰ ਲਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਦੋਸਤੋ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।